ਚੰਦੂ ਚੰਦਰਾ ਚੰਦ ਚੜ੍ਹਾਉਣ ਲੱਗਾ, ਕਹਿਣ ਲੱਗਾ ਕਿ ਲੋਅ ਤਪਾਓ ਛੇਤੀ, ਲਾਗੇ ਸੂਰਜ ਦੇ ਪੀਹ ਕੇ ਰੇਤ ਉਸ ਦੀ, ਅਰਜਨ ਗੁਰੂ ਦੇ ਸੀਸ ਵਿੱਚ ਪਾਓ ਛੇਤੀ। ਸਤਿਗੁਰ ਆਏ ਤੇ ਰੁਕ ਕੇ ਕਹਿਣ ਲੱਗੇ, ਤੈਨੂੰ ਲੋਅ ਤਪਾਉਣ ਦਾ ਢੰਗ ਕੋਈ ਨਾ, ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਏ ਤੇ ਚੰਦੂਆ ਤੇਰੀ ਲੋਅ ਦੇ ਵਿੱਚ ਉਹ ਰੰਗ ਕੋਈ ਨਾ। ਤੁਹਾਨੂੰ ਪਤਾ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸ਼ਹੀਦੀ ਦਿਵਸ ਚੱਲ ਰਹੇ ਨੇ ਔਰ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਿੱਥੇ ਕਿ ਠੰਡੇ ਪਾਣੀ ਦੀ ਛਬੀਲ ਚੱਲ ਰਹੀ ਹੈ। ਤੇ ਅੱਜ ਜਿਸ ਇਨਸਾਨ ਨੂੰ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਡਬਲ MA, BA ਔਰ ਇੰਗਲਿਸ਼ ਦੇ ਵਿੱਚ, ਔਰ ਅੱਜ ਕੱਲ੍ਹ ਗੌਰਮੈਂਟ ਜੋਬ ਦੇ ਉੱਪਰ ਪੰਜਾਬੀ ਦੇ ਟੀਚਰ ਨੇ। ਐਲਨਾਬਾਦ ਸ਼ਹਿਰ ਦੇ ਨਾਲ ਪਿੰਡ ਮਮੇਰਾ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਕਾਫੀ ਇਤਿਹਾਸ ਦੇ ਜਾਣੂ ਨੇ ਤੇ ਅੱਜ ਉਹਨਾਂ ਨੂੰ ਮਿਲਾਇਆ ਜਾਏਗਾ ਮਾਸਟਰ ਗੁਰਮੇਜ ਸਿੰਘ ਜੀ ਦੇ ਨਾਲ ਔਰ ਉਹਨਾਂ ਕੋਲੋਂ ਅਸੀਂ ਪੁੱਛਾਂਗੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹੀਦੀ, ਉਹਨਾਂ ਨੇ ਸ਼ਹਾਦਤ ਕਿਉਂ ਦਿੱਤੀ ਔਰ ਉਹਨਾਂ ਦੀ ਸ਼ਹਾਦਤ ਦਾ ਕੀ ਪ੍ਰਭਾਵ ਪਿਆ ਸਿੱਖ ਪੰਥ ਦੇ ਉੱਪਰ ਔਰ ਉਹਨਾਂ ਦੇ ਸਿੱਖ ਪੰਥ ਨੂੰ ਮੁੱਖ ਕੀ ਦੇਣ ਸੀ। ਤੇ ਸਾਥੀਓ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਾਸਟਰ ਗੁਰਮੇਜ ਸਿੰਘ ਜੀ ਦੇ ਨਾਲ। ਸਭ ਤੋਂ ਪਹਿਲਾਂ ਮਾਸਟਰ ਜੀ, ਤੁਹਾਡਾ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਇਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਏ? ਕੀ ਇਹ ਸਿੱਖ ਧਰਮ ਦੇ ਪਹਿਲੇ ਸ਼ਹੀਦ ਸਨ? ਸਾਨੂੰ ਇਸ ਬਾਰੇ ਥੋੜ੍ਹਾ ਜਿਹਾ ਤੁਸੀਂ ਡਿਟੇਲ ਵਿੱਚ ਦੱਸੋ ਜੀ।
ਗੁਰਮੇਜ ਸਿੰਘ ਜੀ, ਤੁਹਾਡਾ ਸਵਾਲ ਜਿਹੜਾ ਹੈ ਕਿ ਕੀ ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪਹਿਲੇ ਸ਼ਹੀਦ ਸੀ? ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪਹਿਲੇ ਸ਼ਹੀਦ ਨਹੀਂ ਹੈਗੇ। ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਹੈ, ਇਹ ਮੈਂ ਤੁਹਾਨੂੰ ਬਾਅਦ ਚ ਥੋੜ੍ਹਾ ਜਿਹਾ ਦੱਸਣਾ। ਪਹਿਲਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਤੋਂ ਪਹਿਲਾਂ ਭਾਈ ਤਾਰੂ ਪੋਪਟ, ਇੱਕ ਭਾਈ ਤਾਰੂ ਸਿੰਘ ਜੀ ਹੋਏ ਨੇ ਜਿਨ੍ਹਾਂ ਦੀ ਖੋਪਰੀ ਲਾਹੀ ਗਈ ਹੈ।
ਖੋਪਰੀ।
ਉਹ ਅਲੱਗ ਸਨ। ਇਹ ਤਾਰੂ ਪੋਪਟ 14-15 ਸਾਲ ਦਾ ਬੱਚਾ ਪਹਿਲਾ ਸ਼ਹੀਦ ਸਿੱਖ ਧਰਮ ਦੇ ਵਿੱਚ ਹੋਇਆ ਹੈ, ਜਿਹਦੇ ਬਾਰੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਵੀ ਜ਼ਿਕਰ ਆਇਆ ਹੈ। ਜਦੋਂ ਬਾਬਰ ਨੇ ਹਮਲਾ ਕੀਤਾ ਆਪਣੇ ਭਾਰਤ ਦੇ ਉੱਤੇ, ਤੇ ਉਸਨੇ ਲਾਹੌਰ ਦੇ ਵਿੱਚ ਅੱਗਾਂ ਲਾਣੀਆਂ ਸ਼ੁਰੂ ਕਰਤੀਆਂ, ਨਿਰਦੋਸ਼ਾਂ ਨੂੰ ਮਾਰਨਾ ਸ਼ੁਰੂ ਕਰਤਾ। ਤੇ ਜਿਹੜਾ ਭਾਈ ਤਾਰੂ ਪੋਪਟ ਸੀ, ਇਹ ਪਾਣੀ ਉੱਤੇ ਜਿੱਥੇ ਅੱਗ ਲਾਂਦੇ ਸੀ ਪਾਂਦੇ ਸੀ। ਬਾਬਰ ਦੇ ਸਿਪਾਹੀਆਂ ਨੇ ਇਹਨੂੰ ਪੁੱਛਿਆ ਕਿ ਸਾਡੇ ਪਾਤਸ਼ਾਹ ਦਾ ਇਹ ਹੁਕਮ ਹੈ ਕਿ ਅਸੀਂ ਅੱਗਾਂ ਲਾਈਏ, ਤੇ ਇਹਨੇ ਅੱਗੋਂ ਜਵਾਬ ਦਿੱਤਾ ਕਿ ਮੇਰੇ ਸੱਚੇ ਪਾਤਸ਼ਾਹ ਦਾ ਇਹ ਹੁਕਮ ਹੈ ਕਿ ਕਿਸੇ ਨਿਰਦੋਸ਼ ਦੀ ਜਾਨ ਨਹੀਂ ਜਾਣੀ ਚਾਹੀਦੀ, ਤੁਸੀਂ ਅੱਗ ਲਾ ਰਹੇ ਹੋ, ਮੈਂ ਬੁਝਾਵਾਂਗਾ। ਉਹਨਾਂ ਨੇ ਅੱਗੋਂ ਇਹ ਗੱਲ ਕਹੀ ਕਿ ਤੈਨੂੰ ਇਸ ਦਾ ਪਤਾ ਨਹੀਂ ਕੀ ਭੁਗਤਣਾ ਪਏਗਾ ਤੈਨੂੰ। ਤਾਂ ਉਹ ਕਹਿੰਦਾ, ਕੋਈ ਨਹੀਂ, ਭੁਗਤ ਲਵਾਂਗਾ। ਫਿਰ ਉਸ ਤਾਰੂ ਨੂੰ, ਛੋਟੇ ਬੱਚੇ ਨੂੰ ਬਾਬਰ ਦੇ ਸਿਪਾਹੀਆਂ ਨੇ ਉੱਥੇ ਘੋੜਿਆਂ ਦੇ ਮਗਰ ਬੰਨ੍ਹ ਕੇ ਘਸੀਟ ਘਸੀਟ ਕੇ ਜਿਹੜਾ ਸੀ ਸ਼ਹੀਦ ਕੀਤਾ ਸੀ। ਸਿੱਖ ਧਰਮ ਦੇ ਵਿੱਚ ਪਹਿਲੇ ਸ਼ਹੀਦ ਜਿਹੜੇ ਨੇ ਤਾਰੂ ਪੋਪਟ ਜੀ ਹੋਏ ਨੇ। ਦੂਜਾ ਸਵਾਲ ਤੁਸੀਂ ਇਹ ਮੈਨੂੰ ਕੀਤਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਹੈ? ਸ਼ਹੀਦਾਂ ਦੇ ਸਰਤਾਜ ਇਸ ਲਈ ਕਿਹਾ ਜਾਂਦਾ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੋਂ ਪਹਿਲਾਂ ਸ਼ਹੀਦ ਸ਼ਬਦ ਜਿਹੜਾ ਹੈ ਪਰਸੀਅਨ ਲੈਂਗੁਏਜ ਦੇ ਵਿੱਚੋਂ ਹੈ, ਜਿਹਦਾ ਅਰਥ ਹੁੰਦਾ ਹੈ ਸ਼ਹਾਦਤ, ਗਵਾਹੀ ਭਰਨਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ। ਅਰਬੀ ਭਾਸ਼ਾ ਦੇ ਵਿੱਚ ਵੀ ਪਿਆਰਾ ਬੋਲਿਆ ਜਾਂਦਾ ਇਹਨੂੰ ਫਾਰਸੀ ਦੇ ਵਿੱਚ। ਔਰ ਖੁਦਾ ਦੇ ਦਰਬਾਰ ਦੇ ਵਿੱਚ, ਰੱਬ ਦੇ ਦਰਬਾਰ ਦੇ ਵਿੱਚ ਜੋ ਧਰਤੀ ਤੇ ਜ਼ੁਲਮ ਹੋ ਰਿਹਾ ਹੈ, ਆਪਣੀ ਜਾਨ ਦੀ ਕੁਰਬਾਨੀ ਦੇ ਕੇ ਉੱਥੇ ਜਾ ਕੇ ਗਵਾਹੀ ਭਰੇ, ਉਸ ਨੂੰ ਸ਼ਹੀਦ ਕਿਹਾ ਜਾਂਦਾ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੋਂ ਪਹਿਲਾਂ ਇਸਲਾਮਿਕ ਜਗਤ ਦੇ ਵਿੱਚ ਔਰ ਈਸਾਈ ਮਤ ਦੇ ਵਿੱਚ ਵੀ ਈਸਾ ਮਸੀਹ ਨੂੰ ਸ਼ਹੀਦ ਮੰਨਿਆ ਗਿਆ ਔਰ ਹਸਨ ਤੇ ਹੁਸੈਨ ਨੂੰ ਮੰਨਿਆ ਗਿਆ, ਮਨਸੂਰ ਨੂੰ ਮੰਨਿਆ ਗਿਆ। ਲੇਕਿਨ ਉਹਨਾਂ ਦੇ ਅੱਗੇ ਇਹ ਆਪਸ਼ਨ ਨਹੀਂ ਸੀ ਹੈਗਾ ਜਿਹੜਾ ਆਪਸ਼ਨ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ ਕਿ ਤੁਸੀਂ ਆਪਣਾ ਅਕੀਦਾ ਧਰਮ ਦਾ ਛੱਡ ਦਿਓ, ਜੇਕਰ ਤੁਸੀਂ ਮੁਸਲਮਾਨ ਬਣ ਜਾਓਗੇ ਤਾਂ ਤੁਹਾਨੂੰ ਛੱਡ ਦਿੱਤਾ ਜਾਏਗਾ, ਤੁਹਾਨੂੰ ਮੌਤ ਦੇ ਘਾਟ ਨਹੀਂ ਉਤਾਰਿਆ ਜਾਏਗਾ। ਪਰ ਗੁਰੂ ਅਰਜਨ ਦੇਵ ਜੀ ਨੇ ਆਪਣਾ ਅਕੀਦਾ ਨਹੀਂ ਛੱਡਿਆ, ਸ਼ਹਾਦਤ ਜਿਹੜੀ ਉਹ ਪ੍ਰਵਾਨ ਕੀਤੀ ਹੈ। ਇਸ ਕਰਕੇ ਇਹਨਾਂ ਨੂੰ ਸਾਰੇ ਸ਼ਹੀਦਾਂ ਦੇ ਵਿੱਚੋਂ ਸਿਰਤਾਜ ਕਿਹਾ ਜਾਂਦਾ ਹੈ।
ਤੁਸੀਂ ਗੱਲ ਕੀਤੀ ਜਹਾਂਗੀਰ ਦੀ, ਚੰਦੂ ਦਾ ਜਿਹੜੇ ਉਹਨਾਂ ਦੇ ਲੜਕੇ ਰਿਸ਼ਤਾ ਠੁਕਰਾਇਆ ਗਿਆ ਸੀ, ਉਸ ਟਾਈਮ ਉਸ ਸਮੇਂ ਦੇ ਜਿਹੜੇ ਸਿੱਖ ਸੀਗੇ ਉਹਨਾਂ ਨੇ ਚਿੱਠੀ ਪੱਤਰ ਲਿਖਿਆ ਸੀ ਗੁਰੂ ਜੀ ਨੂੰ ਕਿ ਇਹਨਾਂ ਨੇ ਚੰਦੂ ਹੰਕਾਰਿਆ ਹੈ। ਲੇਕਿਨ ਉਸ ਤੋਂ ਬਾਅਦ ਇਹ ਵੀ ਉਹਨਾਂ ਗੁਰੂ ਜੀ ਅੱਗੇ ਆਪਸ਼ਨ ਰੱਖਿਆ ਗਿਆ ਸੀ ਵੀ ਜੇ ਤੁਸੀਂ ਚੰਦੂ ਦੀ ਲੜਕੀ ਦਾ ਰਿਸ਼ਤਾ ਲੈ ਲਓ ਤੇ ਤੁਹਾਨੂੰ ਜਿਹੜੀ ਸ਼ਹਾਦਤ ਨਹੀਂ ਦਿੱਤੀ ਜਾਵੇਗੀ।
ਇਹ ਤੁਹਾਡੀ ਗੱਲ ਮੈਂ ਦੱਸਣਾ ਕਿ ਇਹ ਜਿਹੜਾ ਚੰਦੂ ਦੀ ਲੜਕੀ ਦਾ ਸੀ, ਇਹ ਕੁਛ ਜਿਹੜੀ ਵੀ ਘਟਨਾ ਹੁੰਦੀ ਹੈ ਉਹਦੇ ਵਿੱਚ ਕੁਛ ਮੁੱਖ ਕਾਰਨ ਹੁੰਦੇ ਨੇ, ਕੁਛ ਸਹਿ ਕਾਰਨ ਹੁੰਦੇ ਨੇ, ਸਹਾਇਕ ਕਾਰਨ ਹੁੰਦੇ ਨੇ। ਜਿਵੇਂ ਆਪਾਂ ਨਾਮਧਾਰੀ ਇਤਿਹਾਸ ਦਾ ਲੈ ਲਈਏ ਕਿ ਗਊਆਂ ਦਾ, ਬੁੱਚੜਾਂ ਦਾ ਵੱਧ ਕੀਤਾ, ਉਹ ਇੱਕ ਤਤਕਾਲੀਨ ਕਾਰਨ ਬਣਿਆ, ਪਰ ਪਿੱਛੇ ਅੰਗਰੇਜ਼ੀ ਸਰਕਾਰ ਦਾ ਜਿਹੜਾ ਕੰਮ ਕਰ ਰਿਹਾ ਸੀ ਆਰਡਰ, ਉਹ ਇਹ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਕੂਕਾ ਵਿਦਰੋਹ ਨੂੰ ਜਿਹੜਾ ਖਤਮ ਕਰਨਾ ਹੈ। ਇਸੇ ਤਰ੍ਹਾਂ ਇਸੇ ਸ਼ਹਾਦਤ ਦੇ ਵਿੱਚ ਵੀ ਕੁਛ ਜਿਹੜੇ ਨੇ ਮੁੱਖ ਕਾਰਨ ਨੇ, ਇੱਕ ਮੁੱਖ ਕਾਰਨ ਹੈ ਔਰ ਕੁਛ ਸਹਿ ਕਾਰਨ ਨੇ, ਜਿਨ੍ਹਾਂ ਦੇ ਬਾਰੇ ਮੈਂ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗਾ ਕਿ ਸਹਿ ਕਾਰਨ ਕਿਹੜੇ ਸਨ। ਸਭ ਤੋਂ ਪਹਿਲਾ ਜਿਹੜਾ ਸਹਿ ਕਾਰਨ ਜਿਹੜਾ ਬਣਿਆ ਹੈ, ਸਹਿਯੋਗੀ ਕਾਰਨ, ਛੋਟਾ ਕਾਰਨ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ।
ਇਸ ਦੇ ਵਿੱਚ ਬੀੜ ਜਿਹੜੀ ਹੈ ਬੰਨ੍ਹੀ ਜਦੋਂ, ਉਦੋਂ ਸਾਰੇ ਭਗਤਾਂ ਦੀ ਬਾਣੀ ਜਿਹੜੀ ਹੈ ਉਹ ਲਈ। ਚਾਰ ਜਣੇ ਇਸ ਤਰ੍ਹਾਂ ਦੇ ਆਏ ਜਿਨ੍ਹਾਂ ਨੇ ਆ ਕੇ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿ ਸਾਡੀ ਬਾਣੀ ਇਹਦੇ ਵਿੱਚ ਸ਼ਾਮਿਲ ਕਰੋ, ਜਿਨ੍ਹਾਂ ਦੇ ਵਿੱਚ ਨਾਮ ਆਉਂਦਾ ਹੈ ਪੀਲੂ, ਛੱਜੂ, ਕਾਹਨਾ ਤੇ ਹਸਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਤੁਹਾਡੀ ਜਿਹੜੀ ਲਿਖੀ ਹੋਈ ਲਿਖਤ ਹੈ, ਉਹ ਗੁਰੂ ਆਸ਼ੇ ਦੇ ਨਾਲ, ਜੋ ਗੁਰਮਤਿ ਦਾ ਸਿਧਾਂਤ ਹੈ, ਉਹਦੇ ਨਾਲ ਮੇਲ ਨਹੀਂ ਖਾਂਦੀ, ਇਸ ਕਰਕੇ ਇਹਨੂੰ ਵਿੱਚ ਇਹਦੇ ਸ਼ਾਮਲ ਨਹੀਂ ਕੀਤਾ ਜਾਏਗਾ। ਤੁਸੀਂ ਜਾਣਦੇ ਹੋ ਕਿ ਪੀਲੂ ਦਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਲਿਖਿਆ ਹੋਇਆ, ਉਹ ਇਸ ਤਰ੍ਹਾਂ ਕਿਵੇਂ ਸ਼ਾਮਿਲ ਕਰ ਸਕਦੇ ਸਨ? ਇਸ ਗੱਲ ਤੋਂ ਉਹ ਨਾਰਾਜ਼ ਹੋਏ। ਇੱਕ ਕਾਰਨ ਇਹ ਬਣਿਆ ਸਹਿ ਕਾਰਨ। ਦੂਜਾ ਕਾਰਨ ਤੁਸੀਂ ਜ਼ਿਕਰ ਕੀਤਾ ਚੰਦੂ ਦੀ ਲੜਕੀ ਦਾ। ਚੰਦੂ ਦੀ ਲੜਕੀ ਦਾ ਰਿਸ਼ਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲ ਕਰਨਾ ਚਾਹੁੰਦੇ ਸਨ, ਪਰ ਸਿੱਖਾਂ ਨੇ ਕਿਹਾ ਕਿ ਇਹ ਚੰਦੂ ਜਿਹੜਾ ਸਾਡੇ ਜਿਹੜੇ ਪਿਛਲੇ ਗੁਰੂ ਸਾਹਿਬਾਨ ਚਾਰ ਹੋਏ ਨੇ, ਉਹਨਾਂ ਬਾਰੇ ਬਹੁਤ ਗਲਤ ਬੋਲ ਰਿਹਾ। ਗੁਰੂ ਅਰਜਨ ਦੇਵ ਜੀ ਨੇ ਉਹ ਰਿਸ਼ਤਾ ਜਿਹੜਾ ਠੁਕਰਾਤਾ। ਇਹ ਵੀ ਜਿਹੜਾ ਸੀ ਇੱਕ ਸਹਿ ਕਾਰਨ ਦੇ ਵਿੱਚ, ਛੋਟਾ ਕਾਰਨ ਜਿਹੜਾ ਸੀ ਉਸ ਦੇ ਵਿੱਚ ਆਇਆ। ਜਿਹੜੇ ਚਾਰ ਭਗਤ ਸੀ ਜਿਨ੍ਹਾਂ ਦੀ ਗੱਲ ਮੈਂ ਕੀਤੀ ਹੈ ਕਿ ਜਿਹੜੀ ਆਪਣੀ ਬਾਣੀ ਨੂੰ ਵਿੱਚ ਸ਼ਾਮਲ ਕਰਨਾ ਚਾਹੁੰਦੇ ਸੀ, ਉਹਨਾਂ ਨੇ ਬੀਰਬਲ ਦੇ ਅੱਗੇ ਸ਼ਿਕਾਇਤ ਕੀਤੀ ਅਕਬਰ ਦੇ ਸਮੇਂ।
ਅਕਬਰ ਦੇ ਸਮੇਂ।
ਕਿ ਗੁਰੂ ਅਰਜਨ ਦੇਵ ਨੇ ਸਾਡੀ ਬਾਣੀ ਜਿਹੜੀ ਹੈ ਉਹ ਸ਼ਾਮਲ ਨਹੀਂ ਕੀਤੀ। ਬੀਰਬਲ ਜਿਹੜਾ ਸੀ ਇਹ ਜਾ ਰਿਹਾ ਸੀ ਅਫਗਾਨਿਸਤਾਨ ਵੱਲ ਨੂੰ, ਪਾਕਿਸਤਾਨ ਤੋਂ ਲੰਘ ਕੇ। ਅਫਗਾਨਿਸਤਾਨ ਦੇ ਵਿੱਚ ਕੋਈ ਵਿਦਰੋਹ ਹੋਇਆ ਸੀ, ਉੱਥੇ ਜਾਣਾ ਸੀ। ਬੀਰਬਲ ਦੇ ਬਾਰੇ ਮੈਂ ਛੋਟੀ ਜਿਹੀ ਗੱਲ ਦੱਸ ਦਿਆਂ ਕਿ ਜਦੋਂ ਅਕਬਰ ਦੀ ਰਾਜਪੂਤ ਨੀਤੀ ਦੇ ਤਹਿਤ ਇਹਨੇ ਜੋਧਾਬਾਈ ਦੇ ਨਾਲ ਵਿਆਹ ਕਰਵਾਇਆ ਸੀ ਨਾ, ਤੇ ਭਗਵਾਨ ਦਾਸ ਬ੍ਰਾਹਮਣ ਦਾ ਮੁੰਡਾ ਸੀ ਇਹ ਮਹੇਸ਼ ਦਾਸ। ਪਹਿਲਾਂ ਇਹਦਾ ਨਾਮ ਮਹੇਸ਼ ਦਾਸ ਸੀ, ਜਿਹੜਾ ਦਾਜ ਦੇ ਵਿੱਚ ਅਕਬਰ ਨੂੰ ਮਿਲਿਆ। ਅਕਬਰ ਦੇ ਕੋਲ ਆ ਕੇ ਇਹਦਾ ਨਾਮ ਬੀਰਬਲ ਟਿਕਿਆ। ਇਹ ਬੀਰਬਲ ਜਦੋਂ ਗਿਆ, ਅਫਗਾਨਿਸਤਾਨ ਨੂੰ ਜਾਣਾ ਸੀ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਾਂਦਾ ਹੋਇਆ ਮਿਲਿਆ ਔਰ ਇਹਨੇ ਕਿਹਾ ਕਿ ਤੁਸੀਂ ਉਹਨਾਂ ਦੀ ਬਾਣੀ ਸ਼ਾਮਲ ਨਹੀਂ ਕੀਤੀ, ਜੇਕਰ ਤੁਸੀਂ ਉਹਨਾਂ ਦੀ ਬਾਣੀ ਚਾਰਾਂ ਦੀ ਸ਼ਾਮਲ ਨਹੀਂ ਕਰੋਗੇ, ਮੈਂ ਜਦੋਂ ਵਾਪਸ ਆਉਣਾ ਹੈ, ਆਉਂਦਿਆਂ ਤੱਕ ਜੇ ਕਰੋਗੇ ਠੀਕ, ਨਹੀਂ ਤਾਂ ਮੈਂ ਆ ਕੇ ਤੁਹਾਡੇ ਨਾਲ ਬੁਰੀ ਕਰਾਂਗਾ। ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਹਿਜ ਸੁਭਾਅ ਹੀ ਗੱਲ ਕੀਤੀ ਕਿ ਜੇ ਵਾਪਸ ਆਏਗਾ ਤੇ ਕਰੇਗਾ ਨਾ। ਤੇ ਇਹ ਉੱਥੇ ਗਿਆ, ਜਿਹੜਾ ਕਬਾਇਲੀ ਇਲਾਕੇ ਸੀ ਅਫਗਾਨਿਸਤਾਨ ਦੇ, ਯੂਸਫਜ਼ਈ ਜਿਹੜੇ ਕਬੀਲੇ ਸੀ, ਉਹਨਾਂ ਦੇ ਹੱਥੋਂ ਇਹ ਮਾਰਿਆ ਗਿਆ।
ਅਕਬਰ ਰਾਜਾ?
ਨਹੀਂ, ਬੀਰਬਲ।
ਬੀਰਬਲ।
ਬੀਰਬਲ ਮਾਰਿਆ ਗਿਆ। ਇੱਕ ਕਾਰਨ ਇਹ ਵੀ ਜਿਹੜਾ ਬਣਿਆ। ਉਸ ਤੋਂ ਬਾਅਦ ਚੰਦੂ ਦੀ ਲੜਕੀ ਵਾਲੀ ਆਪਾਂ ਗੱਲ ਕਰ ਲਈ ਹੈ। ਪ੍ਰਿਥੀ ਚੰਦ ਜਿਹੜਾ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਭਰਾਤਾ ਸੀ ਵੱਡਾ।
ਭਰਾਤਾ ਸੀਗੇ।
ਪਰ ਖਾਰ ਖਾ ਰਿਹਾ ਸੀ ਵੀ ਗੁਰਗੱਦੀ ਮੇਰਾ ਹੱਕ ਬਣਦਾ, ਪਰ ਗੁਰੂ ਜੀ ਲੈ ਗਏ। ਉਹਨੇ ਸੁਲਹੀ ਖਾਨ ਤੇ ਸੁਲਭੀ ਖਾਨ, ਦੋ ਮੁਸਲਮਾਨ ਪਠਾਣਾਂ ਨੂੰ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਨਾਲ ਟੱਕਰ ਲੈਣ ਲਈ ਭੇਜਿਆ। ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਿੱਖਾਂ ਨੇ ਅਰਜ਼ ਕੀਤੀ ਤੇ ਉਹਨਾਂ ਕਿਹਾ, ਆਪਣੇ ਆਪ ਉਹ ਪਰਮਾਤਮਾ ਜਿਹੜਾ ਹੈ ਇਹਨਾਂ ਨੂੰ ਨਜਿੱਠ ਲੇਗਾ। ਜਿਹੜਾ ਸੁਲਹੀ ਖਾਨ ਸੀ ਉਹ ਭੱਠੇ ਦੇ ਵਿੱਚ ਡਿੱਗ ਕੇ ਮਰ ਗਿਆ। ਸੁਲਭੀ ਖਾਨ ਜਿਹੜਾ ਉਹ ਪੀੜਤ ਹੋਈ, ਢਿੱਡ ਦੇ ਵਿੱਚ ਐਸੀ ਉੱਠੀ, ਉਹ ਦੋਵੇਂ ਵੀ ਜਿਹੜੇ ਨੇ ਨਸ਼ਟ ਹੋ ਗਏ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਇਹ ਸਹਿ ਕਾਰਨ ਨੇ।
ਜਿਹੜਾ ਮੁੱਖ ਕਾਰਨ ਬਣਦਾ ਹੈ, ਉਹ ਮੇਨ ਮੁੱਖ ਕਾਰਨ ਇਹ ਹੈ ਕਿ ਮੁਰਤਜ਼ਾ ਖਾਨ ਜਿਹੜਾ ਦਿੱਲੀ ਦੇ ਵਿੱਚ ਗਵਰਨਰ ਸੀ, ਲਾਹੌਰ ਦਾ ਜਿਹੜਾ ਉਸ ਟਾਈਮ ਗਵਰਨਰ ਹੈ ਉਹ ਕੁਲੀ ਖਾਨ ਹੈ, ਔਰ ਇਸ ਨੇ ਜਹਾਂਗੀਰ ਨੂੰ ਚਿੱਠੀ ਲਿਖੀ। ਚਿੱਠੀ ਲਿਖ ਕੇ ਵਿੱਚ ਇਹਨੇ ਕਿਹਾ ਕਿ ਤੇਰਾ ਜਿਹੜਾ ਲੜਕਾ ਹੈ ਖੁਸਰੋ, ਉਹ ਖੁਸਰੋ ਨੇ ਜਹਾਂਗੀਰ ਦੇ ਖਿਲਾਫ ਬਗਾਵਤ ਕੀਤੀ ਤੇ ਗੁਰੂ ਅਰਜਨ ਦੇਵ ਜੀ ਨੇ ਉਸ ਨੂੰ ਆਪਣਾ ਤਿਲਕ ਲਾਇਆ, ਤਿਲਕ ਲਾ ਕੇ ਉਹਨੂੰ ਰਾਜਗੱਦੀ ਦੇ ਦਿੱਤੀ ਹੈ। ਇਸ ਚੀਜ਼ ਤੋਂ ਜਹਾਂਗੀਰ ਨੇ ਬਹੁਤ ਜ਼ਿਆਦਾ ਖਾਰ ਜਿਹੜੀ ਹੈ ਖਾਧੀ। ਮੇਨ ਕਾਰਨ ਇਹ ਬਣਿਆ। ਉਸ ਤੋਂ ਬਾਅਦ ਜਿਹੜਾ ਮੇਨ ਕਾਰਨ ਬਣ ਰਿਹਾ ਹੈ, ਉਹ ਇਹ ਬਣ ਰਿਹਾ ਹੈ ਕਿ ਇੱਕ ਨਕਸ਼ਬੰਦੀ ਨਾਂ ਦਾ ਸਮੁਦਾਇ ਜਿਹੜਾ ਸੀ, ਮੁਸਲਮਾਨਾਂ ਦਾ ਜਿਹੜਾ ਧਰਮ ਦਾ ਕਬੀਲਾ, ਜਿਹੜਾ ਇੱਕ ਸੈਕਟ ਕਹਿ ਸਕਦੇ ਹਾਂ, ਉਹ ਇੰਡੀਆ ਦੇ ਵਿੱਚ ਸੀ, ਜਿਹਦਾ ਪ੍ਰਮੁੱਖ ਸੀ ਮੁਹੰਮਦ ਬਿੱਲਾ ਬਾਕੀ। ਉਹ ਜਦੋਂ ਚੜ੍ਹਾਈ ਕਰ ਗਿਆ ਤੇ ਉਸ ਤੋਂ ਬਾਅਦ ਉਹਦੀ ਜਗ੍ਹਾ ਦੇ ਉੱਤੇ ਜਿਹੜਾ ਬੈਠਾ ਹੈ, ਉਹ ਸ਼ੇਖ ਅਹਿਮਦ ਸਰਹੰਦੀ ਸੀ। ਸ਼ੇਖ ਅਹਿਮਦ ਸਰਹੰਦੀ ਜਿਹੜਾ ਸੀ, ਉਹ ਮੰਨਦਾ ਸੀ, ਇਸਲਾਮ ਦੇ ਲੋਕ ਇਹ ਮੰਨਦੇ ਨੇ ਕਿ 1000 ਸਾਲ ਬਾਅਦ ਇਸਲਾਮ ਦੇ ਵਿੱਚ ਇੱਕ ਪੈਗੰਬਰ ਆਉਂਦਾ ਹੈ, ਰਿਫਾਰਮਰ ਆਉਂਦਾ ਹੈ, ਜਿਹੜਾ ਕਿ ਖਲੀਫਾ ਆਉਂਦਾ ਹੈ, ਜਿਹੜਾ ਇਹਦੇ ਵਿੱਚ ਜੋ ਬੁਰਾਈਆਂ ਆਈਆਂ ਉਹਨਾਂ ਨੂੰ ਦੂਰ ਕਰੇਗਾ। ਇਹ ਆਪਣੇ ਆਪ ਨੂੰ ਖਲੀਫਾ ਮੰਨਦਾ ਸੀ। ਫਾਰਸੀ ਦੇ ਸ਼ਬਦਾਂ ਦੇ ਵਿੱਚ ਇਹਨੂੰ ਕਿਹਾ ਗਿਆ ਮੁਜੱਸਸ ਅਲਫ ਸਾਨੀ। ਮੁਜੱਸਸ ਦਾ ਮਤਲਬ ਹੈ ਰਿਫਾਰਮਰ ਔਰ ਅਲਫ ਦਾ ਮਤਲਬ ਹੈ 1000 ਔਰ ਸਾਨੀ ਦਾ ਮਤਲਬ ਹੈ ਸਾਲ, ਕਿ 1000 ਸਾਲ ਬਾਅਦ ਆਉਣ ਵਾਲਾ ਜਿਹੜਾ ਹੈ ਮੈਂ ਆਂ। ਇਹ ਨਹੀਂ ਸੀ ਚਾਹੁੰਦਾ ਕਿ ਗੁਰੂ ਅਰਜਨ ਦੇਵ ਜੀ ਜਿਸ ਤਰ੍ਹਾਂ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਪੰਜਾਬ ਦੇ ਵਿੱਚ, ਇਹ ਸਾਰਾ ਇਲਾਕਾ ਜੇਕਰ ਸਿੱਖਾਂ ਦੇ ਨਾਲ ਬਣ ਗਿਆ ਤਾਂ ਮੈਂ ਖਲੀਫਾ ਕਿਵੇਂ ਬਣਾਂਗਾ? ਕਿਉਂਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਭਾਈ ਮੰਝ ਹੈ, ਭਾਈ ਮੰਝ ਦਾ ਪਿੰਡ ਜਿਹੜਾ ਕੰਗਮਾਈ ਪਿੰਡ ਹੈ। ਭਾਈ ਮੰਝ ਜਦੋਂ ਇਹ ਸਖੀ ਸਰਵਰੀਆ ਸੀ, ਇਹ ਜਿਹੜੇ ਸਖੀ ਸਰਵਰ ਜਿਹੜੇ ਸਨ, ਇਹ ਡੇਰਾ ਗਾਜ਼ੀ ਖਾਂ ਜਿਹੜਾ ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਹੈ, ਉਹਦੇ ਵਿੱਚ ਨਿਗਾਹਾ ਪਿੰਡ ਹੈ, ਉੱਥੋਂ ਹੀ ਰਹਿੰਦੇ ਸਨ। ਨਿਗਾਹੇ ਵਾਲਾ ਪੀਰ, ਲਾਲਾਂ ਵਾਲਾ ਪੀਰ, ਲੱਖ ਦਾਤਾ ਪੀਰ, ਇਹ ਤੁਸੀਂ ਸੁਣਿਆ ਹੋਵੇਗਾ। ਇਸੇ ਨੂੰ ਹੀ ਧੌਂਕਲ ਵਾਲਾ ਪੀਰ ਵੀ ਕਹਿੰਦੇ ਨੇ, ਕਿਉਂਕਿ ਧੌਂਕਲ ਦੇ ਵਿੱਚ ਉਹਦੀ ਕਬਰ ਸੀ।
ਇਹ ਤੇ ਪਾਕਿਸਤਾਨ ਦੀ ਗੱਲ ਹੈ।
ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਦੇ ਵਿੱਚ।
ਇਹ ਸੰਗਤ ਨੂੰ ਇਕੱਠੀ ਕਰਕੇ ਭਾਈ ਮੰਝ ਇੱਥੋਂ ਲਿਜਾਂਦਾ ਸੀ। ਜਦੋਂ ਇਹ ਅੰਮ੍ਰਿਤਸਰ ਦੇ ਵਿੱਚੋਂ ਲੰਘ ਰਿਹਾ, ਇਸ ਨੇ ਅੰਮ੍ਰਿਤਸਰ ਜਦੋਂ ਪਹੁੰਚਿਆ ਦਰਬਾਰ ਸਾਹਿਬ ਦੇ ਨੇੜੇ, ਤਾਂ ਇਹਨੇ ਪੁੱਛਿਆ ਕਿ ਇੱਥੇ ਕਿਹੜਾ ਗੁਰੂ ਹੈ ਜਿੰਨੀਆਂ ਇਹ ਸੰਗਤਾਂ ਆ ਰਹੀਆਂ ਨੇ, ਇਹ ਕੌਣ ਹੈ? ਤਾਂ ਕਿਸੇ ਸਿੱਖ ਨੇ ਕਿਹਾ ਕਿ ਇਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ। ਕਹਿੰਦਾ ਕਿ ਕਿੱਥੇ ਬੈਠੇ ਨੇ, ਉਹਨਾਂ ਦਾ ਜਿਹੜਾ ਦਰਬਾਰ ਹੈ ਉਹ ਕਿੱਥੇ ਹੈ? ਤੇ ਸਿੱਖ ਨੇ ਆਖਿਆ, ਇਹਨਾਂ ਦਾ ਦਰਬਾਰ ਨਹੀਂ ਹੈ। ਗੁਰੂ ਅਰਜਨ ਦੇਵ ਜੀ ਦੇ ਜੇ ਤੂੰ ਦਰਸ਼ਨ ਕਰਨਾ ਚਾਹੁੰਦਾ ਹੈ ਤੇ ਉਹ ਦੇਖ, ਸੰਗਤ ਜਿਹੜੀ ਕਾਬਲ ਕੰਧਾਰ ਤੋਂ ਆਈ ਹੈ, ਗੁਰੂ ਜੀ ਉਹਨਾਂ ਦੇ ਜੋੜੇ ਸਾਫ਼ ਕਰ ਰਹੇ ਨੇ।
ਜਦੋਂ ਇਹ ਗੱਲ ਭਾਈ ਮੰਝ ਨੇ ਸੁਣੀ, ਇੰਨੀ ਜ਼ਿਆਦਾ ਨਿਰਮਾਨਤਾ, ਇੰਨੀ ਜ਼ਿਆਦਾ ਜਿਹੜੀ ਇਹ ਸਹਿਣਸ਼ੀਲਤਾ ਵੇਖ ਕੇ ਭਾਈ ਮੰਝ ਜਿਹੜਾ ਉੱਥੇ ਹੀ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਪਾਣੀ ਪਾਣੀ ਹੋ ਗਿਆ ਕਿ ਮੈਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸਿੱਖ ਜਿਹੜਾ ਬਣਨਾ। ਉਹ ਸਿੱਖ ਬਣ ਗਿਆ। ਜਿਹੜੇ ਉਹਦੇ ਨਾਲ ਜਿਹੜੀ ਸੰਗਤ ਉੱਥੇ ਲੈ ਕੇ ਜਾ ਰਿਹਾ ਸੀ ਨਿਗਾਹੇ ਨੂੰ, ਉਹ ਵੀ ਸਿੱਖ ਸੱਜ ਗਈ। ਇਹ ਮੇਨ ਵੱਡੇ ਕਾਰਨ ਜਿਹੜੇ ਨੇ ਬਣੇ ਨੇ ਸ਼ਹਾਦਤ ਦੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੇਖ ਅਹਿਮਦ ਸਰਹੰਦੀ ਜਿਹੜਾ ਹੋਇਆ, ਉਸ ਨੇ 72 ਚਿੱਠੀਆਂ ਲਿਖੀਆਂ ਨੇ ਜਹਾਂਗੀਰ ਨੂੰ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰੂ ਅਰਜਨ ਦੇਵ ਜੀ ਨੂੰ ਜਿਹੜਾ ਇਸ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ ਜਾਏ। ਸ਼ਹਾਦਤ ਦਾ ਮੇਨ ਜਿਹੜਾ ਕਾਰਨ ਹੈ, ਉਹ ਇਹ ਬਣਿਆ। ਉਸ ਤੋਂ ਬਾਅਦ ਜਹਾਂਗੀਰ ਲਿਖਦਾ ਆਪਣੀ ਜਿਹੜੀ ਉਹਦੀ ਫਾਰਸੀ ਦੀ ਆਪਣੀ ਉਹਨੇ ਜੀਵਨੀ ਲਿਖੀ ਹੋਈ ਹੈ, ਸਵੈ ਜੀਵਨੀ ਤੁਜ਼ਕੇ ਜਹਾਂਗੀਰੀ, ਉਹਦੇ ਵਿੱਚ ਜਦੋਂ ਇਹ ਹੁਕਮ ਦਿੰਦਾ ਹੈ, ਇਹ ਕਹਿੰਦਾ ਹੈ ਕਿ ਅਰਜਨ ਜਿਹੜਾ ਹੈ, ਆਪਣੇ ਵਾਸਤੇ ਗੁਰੂ ਨੇ, ਪਰ ਉਹਨਾਂ ਵਾਸਤੇ ਅਰਜਨ ਸੀ ਗੁਰੂ ਅਰਜਨ ਦੇਵ ਸਾਹਿਬ। ਉਹ ਕਹਿੰਦਾ, ਅਰਜਨ ਦੀ ਝੂਠ ਦੀ ਜਿਹੜੀ ਦੁਕਾਨ ਹੈ, ਉਸ ਨੂੰ ਮੈਂ ਬੰਦ ਕਰਦਾ। ਇਸ ਨੇ ਇਸਲਾਮ ਦੇ ਜਿਹੜੇ ਭੋਲੇ ਭਾਲੇ ਲੋਕ ਨੇ, ਹਿੰਦੂ ਜਿਹੜੇ ਲੋਕ ਨੇ, ਉਹਨਾਂ ਭੋਲੇ ਭਾਲਿਆਂ ਨੂੰ ਆਪਣੇ ਮਗਰ ਲਾ ਰਿਹਾ। ਇਹ ਮੇਨ ਕਾਰਨ ਜਿਹੜਾ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਬਣਿਆ।
ਅਕਬਰ ਰਾਜੇ ਤੋਂ ਬਾਅਦ ਸੁਣਿਆ ਇਤਿਹਾਸਕਾਰ ਦਾ ਹੈ ਵੀ ਜਹਾਂਗੀਰ ਇੱਕ ਨਸ਼ਿਆਈ ਬੰਦਾ ਸੀਗਾ। ਕੀ ਇਹ ਪਹਿਲਾਂ ਸਾਜ਼ਿਸ਼ ਰਚੀ ਗਈ ਸੀਗੀ ਵੀ ਅਕਬਰ ਰਾਜੇ ਨੂੰ ਸੁਣਿਆ ਵੀ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਸੀਗਾ, ਵੀ ਸ਼ਹਿਜ਼ਾਦਾ ਸਲੀਮ ਨਾਲ ਇਹਨਾਂ ਨੇ ਪਹਿਲੋਂ ਪ੍ਰੋਪਗੈਂਡਾ ਗੰਢਿਆ, ਹਾਂਜੀ, ਕਿ ਤੈਨੂੰ ਗੁਰਗੱਦੀ ਦੇ ਦੇਣੇ ਅਸੀਂ, ਅਕਬਰ ਰਾਜੇ ਦਾ ਤੂੰ ਮੁੰਡਾ ਹੈ ਤੇ ਤੈਨੂੰ ਸਾਡੇ ਤਰ੍ਹਾਂ ਚੱਲਣਾ ਪਊ ਜਿਵੇਂ ਅਸੀਂ ਕਵਾਂਗੇ। ਤੇ ਸੁਣਿਆ ਵੀ 6 ਮਹੀਨਿਆਂ ਦੇ ਵਿੱਚ ਇਹਨਾਂ ਨੇ ਜਿਹੜੀ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹਾਦਤ ਦੇ ਦਿੱਤੀ ਸੀ। ਉਸ ਤੋਂ ਬਾਅਦ
ਇਹ ਜਿਹੜੀਆਂ ਮੈਂ ਤੁਹਾਡੇ ਨਾਲ ਸ਼ਹਾਦਤ ਦੇ ਕਾਰਨ ਦਿੱਤੇ ਨੇ, ਇਹ ਸਰਦਾਰ ਕਪੂਰ ਸਿੰਘ ਦੀਆਂ ਕੁਝ ਕਿਤਾਬਾਂ, ਡਾਕਟਰ ਗੰਡਾ ਸਿੰਘ ਇਤਿਹਾਸਕਾਰ ਹੋਏ ਨੇ, ਉਹਨਾਂ ਨੇ ਫਾਰਸੀ ਦੇ ਸਰੋਤ ਲੈ ਕੇ ਉਹਦੇ ਵਿੱਚੋਂ ਉਹਨਾਂ ਨੇ ਸਾਰੇ ਜਿਹੜੇ ਨੇ ਸ਼ਹਾਦਤ ਦੱਸਿਆ। ਮੇਨ ਜਿਹੜਾ ਜੋ ਆਪਾਂ ਪ੍ਰੂਫ ਉਸ ਸਮੇਂ ਦਾ ਮੰਨਾਂਗੇ, ਉਹ ਜਹਾਂਗੀਰ ਦੀ ਜਿਹੜੀ ਤੁਜ਼ਕੇ ਜਹਾਂਗੀਰੀ ਹੈ, ਉਸਨੇ ਆਪਣੀ ਜਿਹੜੀ ਸਵੈ ਜੀਵਨੀ ਲਿਖੀ ਹੈ, ਉਹਦੇ ਵਿੱਚ ਕਾਰਨ ਜਿਹੜਾ ਉਹ ਸਪਸ਼ਟ ਆ ਰਿਹਾ।
11 ਸਾਲ ਦੀ ਉਮਰ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਨੂੰ ਗੁਰਗੱਦੀ ਮਿਲਣੀ ਤੇ ਕੀ ਸ਼੍ਰੀ ਗੁਰੂ ਅਰਜਨ ਦੇਵ ਜੀ ਪਹਿਲਾਂ ਪਤਾ ਲੱਗ ਚੁੱਕਾ ਸੀ ਵੀ ਸਾਡੀ ਹੁਣ ਸ਼ਹਾਦਤ ਹੋਣੀ?
ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਗਏ ਨੇ, ਉਹਨਾਂ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਸੌਂਪ ਕੇ ਫਿਰ ਚਲੇ ਗਏ ਨੇ। ਉਹਨਾਂ ਨੂੰ ਪਤਾ ਸੀ ਕਿ ਇਹ ਜ਼ੁਲਮੀ ਰਾਜ ਜਿਹੜਾ ਹੈ, ਇਸ ਤਰ੍ਹਾਂ ਹੀ ਕਰੇਗਾ ਸਾਡੇ ਨਾਲ।
ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਸ ਤਰੀਕੇ ਨਾਲ ਜਿਹੜੀ ਸ਼ਹਾਦਤ ਦਿੱਤੀ ਗਈ?
ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਨਾ ਕਿ ਬਾਅਦ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਜਦੋਂ ਸ਼ਹੀਦ ਹੋਏ ਨੇ, ਉਹਨਾਂ ਦਾ ਜਿਹੜਾ ਸੀਸ ਹੈ ਧੜ ਦੇ ਨਾਲੋਂ ਅਲੱਗ ਕੀਤਾ ਗਿਆ ਔਰ ਛੋਟੇ ਸਾਹਿਬਜ਼ਾਦਿਆਂ ਦੀ ਕਿਸ ਤਰ੍ਹਾਂ ਸ਼ਹਾਦਤ ਹੋਈ ਹੈ, ਤੁਸੀਂ ਦੇਖਿਆ, ਨੀਹਾਂ ਦੇ ਵਿੱਚ ਚਿਣ ਕੇ ਬਾਅਦ ਦੇ ਵਿੱਚ ਜਿਹੜਾ ਛੁਰਾ ਮਾਰਿਆ ਗਿਆ, ਕਥਾ ਗੁਰੂ ਸੁਤਨਾਕਰ ਦੇ ਵਿੱਚ ਜਿਹੜਾ ਲਿਖਿਆ ਹੋਇਆ। ਲੇਕਿਨ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹਾਦਤ ਹੈ, ਉਹ ਇੱਕ ਅਲੱਗ ਤਰੀਕੇ ਦੇ ਨਾਲ ਹੋਈ ਹੈ। ਉਸ ਦਾ ਕਾਰਨ ਇਹ ਸੀ ਕਿ ਜਦੋਂ ਜਹਾਂਗੀਰ ਤੁਜ਼ਕੇ ਜਹਾਂਗੀਰੀ ਦੇ ਵਿੱਚ ਫਾਰਸੀ ਦੇ ਵਿੱਚ ਹੁਕਮ ਕਰਦਾ ਹੈ, ਉਹ ਲਿਖਦਾ ਹੈ, ਅਮਰ ਅਮਰ ਕਰਦਮ, ਅਮਰ ਜਿਹੜਾ ਫਾਰਸੀ ਦਾ ਸ਼ਬਦ ਹੈ ਜਿਹਦਾ ਹੁਕਮ ਕਰਨਾ, ਕਰਦਮ ਮੈਂ ਹੁਕਮ ਕਰਨਾ ਕਿ ਬਾਬਾ ਸਿਆਸੇ ਜਾਸਾ ਰਸਾਨਦ, ਇਸ ਕਿਤਾਬ ਦੀ ਧਾਰਾ ਦੇ ਤਹਿਤ ਇਹਨਾਂ ਨੂੰ ਸਜ਼ਾ ਦਿੱਤੀ ਜਾਏ। ਜਿਹੜੀ ਜਾਸਾ ਦੀ ਧਾਰਾ ਉਹ ਇਹ ਸੀ, ਜਿਹੜਾ ਚੰਗੇਜ਼ ਖਾਂ ਹੋਇਆ ਉਹਦੇ ਕਬੀਲਿਆਂ ਦੇ ਜਿਹੜੇ ਲੋਕ ਸੀ ਉਹ ਮੰਨਦੇ ਸੀ ਕਿ ਜਿਹੜੀਆਂ ਬਦਰੂਹਾਂ ਹੁੰਦੀਆਂ ਨੇ ਉਹਨਾਂ ਨੂੰ ਟਾਲਣ ਵਾਸਤੇ ਜਿਹੜੇ ਪੁਜਾਰੀ ਹੁੰਦੇ ਨੇ, ਜਿਹੜੇ ਉਹਨਾਂ ਦੇ ਪੁਰੋਹਿਤ ਸਨ, ਉਹਨਾਂ ਨੂੰ ਜਦੋਂ ਉਹ ਸਜ਼ਾ ਦਿੰਦੇ ਸੀ ਉਹਨਾਂ ਨੂੰ ਵਿੱਕੀ ਕਿਹਾ ਗਿਆ ਚੰਗੇਜ਼ ਜਿਹੜੀ ਟਰਕੀਸ਼ਨ ਭਾਸ਼ਾ ਹੈ ਉਹਦੇ ਅੰਦਰ। ਉਹ ਮੰਨਦੇ ਸਨ ਕਿ ਜੇਕਰ ਇਸ ਤਰ੍ਹਾਂ ਦੇ ਧਾਰਮਿਕ ਵਿਅਕਤੀ ਦਾ ਖੂਨ ਜ਼ਮੀਨ ਦੇ ਉੱਤੇ ਡੁੱਲ ਜਾਏ ਤੇ ਉਸ ਤੋਂ ਜ਼ਿਆਦਾ ਬਹੁਤ ਜ਼ਿਆਦਾ ਜਿਹੜੇ ਨੁਕਸਾਨ ਹੁੰਦੇ ਨੇ ਔਰ ਅੱਗੇ ਹੋਰ ਜਿਹੜੇ ਨੇ ਪੈਦਾ ਹੁੰਦੇ ਨੇ ਵਿਰੋਧ ਕਰਨ ਵਾਲੇ।
ਠੀਕ ਹੈ।
ਜਾਸਾ ਦੀ ਧਾਰਾ ਦੇ ਤਹਿਤ ਇਸ ਕਰਕੇ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ ਗਈ ਸ਼ਹਾਦਤ ਦੇਣ ਲਈ ਕਿਹਾ ਗਿਆ। ਇਹ ਫਤਵਾ ਲਾਗੂ ਇਸ ਕਰਕੇ ਕੀਤਾ ਗਿਆ ਕਿ ਇਹਨਾਂ ਦਾ ਖੂਨ ਜਿਹੜਾ ਉਹ ਜ਼ਮੀਨ ਤੇ ਨਹੀਂ ਰੁੜਨਾ ਚਾਹੀਦਾ। ਇਸੇ ਕਾਰਨ ਹੀ ਦੇਗ ਦੇ ਵਿੱਚ ਉਬਾਲਿਆ ਗਿਆ, ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ ਔਰ ਗਰਮ ਰੇਤਾ ਦੇ ਜਿਹੜੇ ਕੜਛੇ ਨੇ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸਿਰ ਪਾਏ ਗਏ, ਸੀਸ ਦੇ ਵਿੱਚ ਪਾਏ ਗਏ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਜਿਹੜਾ ਖੂਨ ਹੈ ਉਹ ਥੱਲੇ ਨਹੀਂ ਆਉਣਾ ਚਾਹੀਦਾ, ਧਰਤੀ ਤੇ ਬੂੰਦਾਂ ਜਿਹੜੀਆਂ ਉਹ ਨਹੀਂ ਡਿੱਗਣੀਆਂ ਚਾਹੀਦੀਆਂ। ਇਹ ਜਾਸਾ ਦੀ ਧਾਰਾ ਸੀ ਜਿਸ ਦੇ ਤਹਿਤ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਕੀ ਇਹ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਇਹਨਾਂ ਦੀ ਮੁੱਖ ਕੀ ਦੇਣ ਹੈ ਸਿੱਖ ਇਤਿਹਾਸ ਨੂੰ?
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਮੁੱਖ ਦੇਣ ਜੇ ਆਪਾਂ ਕਹਿੰਦੇ ਆ, ਇੱਕ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਗੱਲ ਕਰਤੀ ਸੀ ਕਿ ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਸ ਚੀਜ਼ ਨੂੰ ਗੁਰੂ ਅਰਜਨ ਦੇਵ ਜੀ ਨੇ ਪੂਰਾ ਕਰਕੇ ਵਿਖਾਇਆ, ਸ਼ਹਾਦਤ ਦਾ ਮੁੱਢ ਬੰਨਿਆ, ਜਿਸ ਤੋਂ ਅੱਗੇ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ, ਸਾਹਿਬਜ਼ਾਦਿਆਂ ਨੇ ਦਿੱਤੀ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੱਕ। ਇਹ ਸਭ ਤੋਂ ਵੱਡੀ ਗੁਰੂ ਅਰਜਨ ਦੇਵ ਜੀ ਦੀ ਦੇਣ ਹੈ। ਫਿਰ ਜੇ ਦੇਣ ਵੇਖੀਏ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਜਿਹੜੀ ਸੰਪਾਦਨਾ ਇਹਨਾਂ ਨੇ ਕੀਤੀ ਹੈ ਸਨ 1604 ਦੇ ਵਿੱਚ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਵਾਈ ਔਰ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਜਿਹੜਾ ਇਹਨਾਂ ਨੇ ਬਣਾਇਆ ਗੁਰੂ ਅਰਜਨ ਦੇਵ ਜੀ ਨੇ। ਇਹ ਜ਼ਰੂਰਤ ਕਿਉਂ ਪਈ? ਗੁਰਪ੍ਰਤਾਪ ਸੂਰਜ ਗ੍ਰੰਥ ਦਾ ਕਰਤਾ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਸਿੱਖਾਂ ਨੇ ਅਰਜ਼ ਕੀਤੀ ਕਿ ਬਾਣੀ ਜਿਹੜੀ ਹੈ, ਜਿਹੜੇ ਸਿੱਖ ਤੁਹਾਡੇ ਕੋਲ ਰਹਿੰਦੇ ਨੇ ਉਹ ਤਾਂ ਸਮਝ ਲੈਂਦੇ ਨੇ ਵੀ ਇਹ ਬਾਣੀ ਗੁਰੂ ਦੀ ਹੈ, ਪਰ ਬਾਹਰ ਜਿਹੜੇ ਰਹਿੰਦੇ ਨੇ ਉੱਥੇ ਕੱਚੀ ਬਾਣੀ ਜਿਹੜੀ ਹੈ ਉਹ ਚੱਲ ਰਹੀ ਹੈ। ਪ੍ਰਿਥੀ ਚੰਦ ਵੱਲੋਂ ਗ੍ਰੰਥ ਜਿਹੜੇ ਨੇ ਛਪਵਾਏ ਜਾ ਰਹੇ ਨੇ ਆਪਣੇ ਸੁਪੁੱਤਰ ਦੇ ਰਾਹੀਂ, ਬੇਟੇ ਰਾਹੀਂ।
ਉਸ ਦਾ ਨਿਖੇੜਾ ਜਿਹੜਾ ਕਰਨਾ ਜ਼ਰੂਰੀ ਹੈ। ਕੁਛ ਦੋ ਤਿੰਨ ਤੁਕਾਂ ਤੁਹਾਨੂੰ ਮੈਂ ਦੱਸਣਾ ਤੁਹਾਡੀ ਨੌਲੇਜ ਵਾਸਤੇ, ਸਾਧ ਸੰਗਤ ਦੀ ਨੌਲੇਜ ਵਾਸਤੇ, ਕਿ ਅੱਜ ਆਪਣੇ ਸਾਡੇ ਟਰਾਲੀਆਂ ਦੇ ਉੱਤੇ, ਟਰੱਕਾਂ ਦੇ ਉੱਤੇ ਲਿਖਿਆ ਹੁੰਦਾ ਹੈ, "ਨਾਮ ਖੁਮਾਰੀ ਨਾਨਕਾ ਚੜ੍ਹੇ ਰਹੇ ਦਿਨ ਰਾਤ।" ਇਹ ਗੁਰਬਾਣੀ ਦੀ ਤੁਕ ਨਹੀਂ ਹੈ, ਕੱਚੀ ਬਾਣੀ ਹੈ। ਫਿਰ ਹੋਰ ਲਿਖਿਆ ਹੁੰਦਾ ਹੈ ਕਿ ਨਾਨਕ ਨੀਵਾਂ ਜੋ ਚਲੈ ਲੱਗੈ ਨਾ ਤੱਤੀ ਵਾਓ। ਇਹ ਵੀ ਗੁਰਬਾਣੀ ਦੀ ਤੁਕ ਨਹੀਂ ਹੈਗੀ। ਇੱਕ ਹੋਰ ਆਪਾਂ ਕਹਿੰਦੇ ਆ ਕਿ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਤਰ੍ਹਾਂ ਹੈ, ਨਾਨਕ ਦੁਖੀਆ ਸਭ ਸੰਸਾਰ, ਬਾਲੀ ਰੋਵੈ ਬਾਝ ਪਤਾਰ। ਚਾਹੇ ਇਹਨਾਂ ਸ਼ਬਦਾਂ ਦਾ ਜਿਹੜਾ ਆਸ਼ਾ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜਿਹੜਾ ਮੋਟਿਵ ਹੈ, ਮਿਲ ਰਿਹਾ ਹੈ, ਲੇਕਿਨ ਇਹ ਹੈ ਕੱਚੀ ਬਾਣੀ। ਕੱਚੀ ਬਾਣੀ ਦਾ ਨਿਖੇੜਾ ਕਰਨ ਵਾਸਤੇ ਇੱਕ ਹੋਰ ਜਿਹੜੀ ਗੱਲ ਹੈ, ਇੱਕੋ ਸਿਮਰੋ ਨਾਨਕਾ ਜੋ ਸਭ ਮੇ ਰਹੈ ਸਮਾਏ, ਐਸਾ ਕੋਈ ਨਾ ਸਿਮਰੀਐ ਜੋ ਜੰਮੈ ਤੇ ਮਰ ਜਾਏ। ਇਹ ਵੀ ਕੱਚੀ ਬਾਣੀ ਹੈ। ਇਹ ਕੱਚੀ ਬਾਣੀ ਤੇ ਗੁਰੂ ਦੀ ਬਾਣੀ ਜਿਹੜੀ ਹੈ, ਉਹਦਾ ਨਿਖੇੜਾ ਕਰਨ ਵਾਸਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਪਾਦਨਾ ਇਹ ਕੀਤੀ ਹੈ, ਇਹ ਸਿੱਖ ਪੰਥ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸਭ ਤੋਂ ਵੱਡੀ ਦੇਣ ਜਿਹੜੀ ਹੈ, ਉਹ ਕਹੀ ਜਾ ਸਕਦੀ ਹੈ।
ਜਿਹੜੀ ਕੱਚੀ ਬਾਣੀ ਦੀ ਤੁਸੀਂ ਗੱਲ ਕੀਤੀ ਏ, ਇਹ ਕੱਚੀ ਬਾਣੀ ਫਿਰ ਆਪਣੇ ਮਨਮਤ ਨਾਲ ਲਿਖੀ ਗਈ ਹੈ?
ਇਹ ਮਨਮਤ ਨਾਲ ਉਸ ਸਮੇਂ ਲਿਖੀ ਜਾ ਰਹੀ ਸੀ ਪ੍ਰਿਥੀ ਚੰਦ ਦੇ ਲੜਕੇ ਵੱਲੋਂ।
ਲੜਕੇ ਵੱਲੋਂ।
ਸੰਗਤਾਂ ਨੂੰ ਭੁਲੇਖਾ ਪਾਉਣ ਦੇ ਵਾਸਤੇ ਕਿ ਪ੍ਰਿਥੀ ਚੰਦ ਮੇਰਾ ਪਿਤਾ ਜਿਹੜਾ ਹੈ ਉਹ ਗੁਰੂ ਹੈ, ਗੁਰੂ ਅਰਜਨ ਦੇਵ ਜੀ ਗੁਰੂ ਨਹੀਂ ਹੈ। ਉਹਨਾਂ ਵੱਲੋਂ ਇਹ ਕੱਚੀ ਬਾਣੀ ਦਾ ਜਿਹੜਾ ਸੀ ਪ੍ਰਚਾਰ ਕੀਤਾ ਜਾਂਦਾ ਸੀ।
ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਲਗਭਗ ਸਾਰਾ ਪਰਿਵਾਰ ਵਾਰਿਆ ਗਿਆ। ਕੀ ਅੱਜ ਦਾ ਜਿਹੜਾ ਸਿੱਖ ਏ, ਤੁਹਾਨੂੰ ਲੱਗ ਰਿਹਾ ਕਿਤੇ ਉਹਦਾ ਕੱਦ ਬੌਣਾ ਹੈ, ਅਸੀਂ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ?
ਇਹ ਯੁੱਗ ਇਸ ਤਰ੍ਹਾਂ ਦਾ ਹੈ, ਇਹਦੇ ਵਿੱਚ ਅੱਜ ਜਿਹੜਾ ਮਟੀਰੀਅਲਿਜ਼ਮ ਜਿਹੜਾ ਹੈ ਵੱਧ ਗਿਆ ਹੈ, ਆਰਥਿਕਤਾ ਦੇ ਪਿੱਛੇ ਆਪਾਂ ਜ਼ਿਆਦਾ ਭੱਜ ਰਹੇ ਹਾਂ, ਅਸੀਂ ਆਪਣੇ ਇਤਿਹਾਸ ਨੂੰ ਜਿਹੜਾ ਹੈ ਉਹ ਭੁੱਲਦੇ ਜਾ ਰਹੇ ਹਾਂ। ਜਿੰਨੀ ਦੇਰ ਤੱਕ ਅਸੀਂ ਇਤਿਹਾਸ ਨੂੰ ਯਾਦ ਨਾ ਕਰਾਂਗੇ, ਬੱਚਿਆਂ ਸਾਡਿਆਂ ਨੂੰ ਇਹ ਤਾਂ ਜ਼ਰੂਰ ਪਤਾ ਹੈ ਕਿ ਅਕਬਰ ਤੇ ਬੀਰਬਲ ਦੀਆਂ ਕਹਾਣੀਆਂ ਜਿਹੜੀਆਂ ਹੈਗੀਆਂ, ਪਰ ਇਹ ਨਹੀਂ ਪਤਾ ਕਿ ਬੀਰਬਲ ਜਿਹੜਾ ਹੈ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਵਿੱਚ ਉਹਦਾ ਹੱਥ ਹੈ। ਇਹ ਅੱਜ ਤੱਕ ਅਸੀਂ ਕਿਸੇ ਨੂੰ ਨਹੀਂ ਦੱਸਿਆ। ਸੋ ਅੱਜ ਲੋੜ ਹੈ ਸਾਨੂੰ ਸਾਡੇ ਜਿਹੜੇ ਵਡੇਰੇ ਨੇ, ਵੱਡਿਆਂ ਦੀਆਂ ਜਿਹੜੀਆਂ ਕੀਤੀਆਂ ਹੋਈਆਂ, ਦਿੱਤੀਆਂ ਹੋਈਆਂ ਸ਼ਹਾਦਤਾਂ ਨੇ, ਕੁਰਬਾਨੀਆਂ ਨੇ, ਉਹਨਾਂ ਨੂੰ ਅਸੀਂ ਆਪਣੇ ਬੱਚਿਆਂ ਤੱਕ ਪਹੁੰਚਾਈਏ, ਆਪਣੇ ਇਤਿਹਾਸ ਨੂੰ ਸੰਭਾਲੀਏ, ਆਪਣੇ ਵਿਰਸੇ ਨੂੰ ਯਾਦ ਕਰੀਏ, ਤਾਂ ਕਿ ਜਿਹੜੀ ਸਾਡੀ ਕੌਮ ਹੈ ਉਹ ਹੋਰ ਚੜ੍ਹਦੀ ਕਲਾ ਵਿੱਚ ਜਾਏ।
ਅੱਜ ਦੇ ਦਿਨ ਤੁਹਾਨੂੰ ਪਤਾ ਪੂਰੇ ਭਾਰਤ ਵਰਸ਼ ਦੇ ਵਿੱਚ ਜਿੱਥੇ ਕਿ ਠੰਡੇ ਪਾਣੀ ਦੀ ਛਬੀਲ ਲਾਈ ਜਾਂਦੀ ਏ। ਜੀ। ਕਈਆਂ ਦਾ ਤੇ ਇਤਿਹਾਸਕਾਰਾਂ ਨੂੰ ਪਤਾ ਵੀ ਇਹ ਛਬੀਲ ਕਿਉਂ ਲਾਈ ਜਾਂਦੀ ਏ, ਪਰ ਲੇਕਿਨ ਕਈ ਸੇਵਾ ਵਾਸਤੇ ਹੀ ਕੱਲੀ ਕਰਦੇ ਵੀ ਕੱਲੀ ਸੇਵਾ ਹੀ ਕਰਨੀ ਏ। ਥੋੜ੍ਹੀ ਜਿਹੀ ਸਾਨੂੰ ਇਸ ਬਾਰੇ ਜਾਣਕਾਰੀ ਦਿਓ ਵੀ ਜਿਹੜਾ ਠੰਡੇ ਪਾਣੀ ਦੀ ਜਿਹੜੀ ਛਬੀਲ ਲਾਈ ਜਾਂਦੀ ਏ, ਇਹਦੇ ਪਿੱਛੇ ਕੀ ਕਾਰਨ ਨੇ ਔਰ ਇਹਦਾ ਮਹੱਤਵ ਕੀ ਏ?
ਇਹਦੇ ਮੈਂ ਤੁਹਾਡੇ ਸਾਹਮਣੇ ਦੋ ਕਾਰਨ ਰੱਖਾਂਗਾ। ਪਹਿਲੀ ਗੱਲ ਤਾਂ ਇਹ ਹੈ ਕਿ ਛਬੀਲ ਜਿਹੜੀ ਹੈ, ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਨਾਲ ਜੋੜਿਆ ਜਾ ਰਿਹਾ ਹੈ। ਲੇਕਿਨ ਪਹਿਲਾਂ ਵੀ ਜਿਹੜੀਆਂ ਸੰਗਤਾਂ ਗੁਰੂ ਘਰ ਦੂਰੋਂ ਗਰਮੀ ਦੇ ਵਿੱਚ ਆਉਂਦੀਆਂ ਸੀ, ਉਹਨਾਂ ਵਾਸਤੇ ਉਸ ਸਮੇਂ ਜਲ ਦੇ ਵਿੱਚ ਗੁੜ ਘੋਲ ਕੇ ਗਲੂਕੋਜ਼ ਬਣਾ ਕੇ ਦਿੱਤਾ ਜਾਂਦਾ ਸੀ, ਉਹਨਾਂ ਨੂੰ ਠੰਡਾ ਜਲ ਛਕਾਇਆ ਜਾਂਦਾ ਸੀ ਗਰਮੀ ਲੋ ਤੋਂ ਬਚਾਉਣ ਵਾਸਤੇ। ਪਹਿਲਾਂ ਵੀ ਚੱਲ ਰਹੀ ਸੀ। ਫਿਰ ਗੁਰਪ੍ਰਤਾਪ ਸੂਰਜ ਗ੍ਰੰਥ ਜਿਹੜਾ ਹੈ, ਉਹਦਾ ਕਰਤਾ ਭਾਈ ਸੰਤੋਖ ਸਿੰਘ ਨੇ ਇਹ ਲਿਖਿਆ ਹੋਇਆ ਹੈ ਕਿ ਜਿਹੜੀ ਚੰਦੂ ਦੀ ਨੂੰਹ ਸੀ, ਉਸ ਨੇ ਗੁਰੂ ਅਰਜਨ ਦੇਵ ਜੀ ਨੂੰ ਠੰਡਾ ਜਲ ਛਕਾਇਆ ਉਸ ਸਮੇਂ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਉਹ ਕਬੂਲ ਕੀਤਾ ਸੀ, ਤਾਂ ਇਹ ਜਿਹੜੀ ਛਬੀਲ ਹੈ ਲਾਈ ਜਾ ਰਹੀ ਹੈ। ਕੁਝ ਇਤਿਹਾਸਕਾਰ ਇਹ ਦੱਸਦੇ ਨੇ ਕਿ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਗਈ, ਉਸ ਤੋਂ ਬਾਅਦ ਸੰਗਤਾਂ ਨੇ ਜਿਹੜਾ ਦੂਰੋਂ ਦੂਰੋਂ ਆਉਣਾ ਸ਼ੁਰੂ ਕੀਤਾ ਤੇ ਉਹਨਾਂ ਸੰਗਤਾਂ ਨੂੰ ਜਲ ਛਕਾਉਣਾ ਜਿਹੜਾ ਸੀ ਸਿੱਖ ਕੌਮ ਨੇ ਸ਼ੁਰੂ ਕੀਤਾ ਠੰਡੇ ਜਲ ਦੇ ਰੂਪ ਦੇ ਵਿੱਚ, ਤੇ ਉਦੋਂ ਤੋਂ ਇਹ ਜਿਹੜੀ ਛਬੀਲ ਹੈ ਉਹ ਪ੍ਰਚਲਿਤ ਹੋਈ ਹੈ। ਇਹ ਛਬੀਲ ਦਾ ਸਾਡੇ ਸਿੱਖ ਪੰਥ ਦੇ ਵਿੱਚ
ਕੀ ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਲਿਖਿਆ ਹੈ ਛਬੀਲ ਵਾਲਾ ਕਿਤੇ?
ਨਹੀਂ, ਗੁਰਬਾਣੀ ਦੇ ਵਿੱਚ ਨਹੀਂ ਹੈ। ਇਹ ਤਾਂ ਇੱਕ ਸੇਵਾ ਦੇ ਤੌਰ ਤੇ ਜਿਹੜੇ ਆਪਾਂ ਕਰ ਰਹੇ ਹਾਂ।
ਸੇਵਾ ਦੇ ਤੌਰ ਤੇ ਆ। ਚਲੋ ਮਾਸਟਰ ਜੀ, ਅੱਜ ਸ਼ਹਾਦਤਾਂ ਦੀ ਗੱਲ ਚੱਲ ਰਹੀ ਹੈ। ਤੁਹਾਨੂੰ ਪਤਾ ਪੋਹ ਦੇ ਮਹੀਨੇ ਦੇ ਵਿੱਚ ਸ਼ਹਾਦਤਾਂ ਦਿੱਤੀਆਂ ਸੀ ਸਾਹਿਬਜ਼ਾਦਿਆਂ ਦੀਆਂ।
ਬਿਲਕੁਲ।
ਔਰ ਇੱਥੋਂ ਚੱਲ ਪਈ ਤੇ ਲਗਭਗ 300 ਕਿਲੋਮੀਟਰ ਤੋਂ ਜਿਹੜਾ ਸਰਹੰਦ ਪੈਂਦਾ ਆਪਾਂ ਨੂੰ ਵੀ, ਜਗ੍ਹਾ ਜਗ੍ਹਾ ਤੇ ਲੰਗਰ ਲਾਏ ਜਾਂਦੇ ਆ। ਕੁਝ ਸੱਜਣਾਂ ਵਾਲੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ, ਜਿਹੜੇ ਇਹ ਵਾਲੇ ਜਿਹੜੇ ਲੰਗਰ ਨੇ ਇਹ ਨਹੀਂ ਲਗਾਉਣੇ ਚਾਹੀਦੇ। ਤੁਸੀਂ ਇਹਦੇ ਨਾਲ ਕਿੰਨਾ ਸਹਿਮਤ ਜੀ?
ਮੈਂ ਇਸ ਦੇ ਨਾਲ ਇਸ ਕਰਕੇ ਆਪਣੀ ਮੇਰੀ ਰਾਏ ਹੈ, ਹਰ ਕਿਸੇ ਨੂੰ ਗੁਰਬਾਣੀ ਦੇ ਵਿੱਚ ਇਹ ਲਿਖਿਆ ਕਿ ਜੋ ਪਵੈ ਭਾਂਡੈ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਜਿੰਨੀ ਜਿੰਨੀ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ, ਉਸ ਦੇ ਅਨੁਸਾਰ ਹਰ ਕੋਈ ਜਿਹੜਾ ਗੱਲ ਕਰਦਾ ਹੈ। ਮੇਰੀ ਇਸ ਗੱਲ ਦੇ ਉੱਤੇ ਇਹ ਸਲਾਹ ਹੈ ਕਿ ਜਿਵੇਂ ਤੁਸੀਂ ਕਿਹਾ ਕਿ 300 ਕਿਲੋਮੀਟਰ ਇੱਥੋਂ ਸਰਹੰਦ ਪੈ ਜਾਂਦੀ ਹੈ, ਮੰਨ ਲਓ ਅਸੀਂ ਇੱਥੋਂ ਜਾਣਾ ਹੈ, ਸਾਨੂੰ ਰਸਤੇ ਦੇ ਵਿੱਚ ਜਲ ਦੀ ਵੀ ਲੋੜ ਪੈਣੀ, ਪ੍ਰਸ਼ਾਦੇ ਪਾਣੀ ਦੀ ਵੀ ਲੋੜ ਪੈ ਸਕਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਸੀ, ਅੱਜ ਤੋਂ 20-25 ਸਾਲ ਪਹਿਲਾਂ ਹੀ ਲਾ ਲਓ, ਅੱਜ ਜਿੰਨੇ ਸਾਧਨ ਨਹੀਂ ਸੀ ਹੈਗੇ, ਅਗਰ ਕਿਸੇ ਨੇ ਜਾਣਾ ਤੇ ਉਹਨਾਂ ਨੂੰ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਹੈ। ਇਹ ਲੰਗਰ ਲੱਗਣੇ ਚਾਹੀਦੇ ਨੇ, ਪਰ ਇਸ ਤਰ੍ਹਾਂ ਨਹੀਂ ਲੱਗਣੇ ਚਾਹੀਦੇ ਜਿਹੜੇ ਗੁਲਾਬ ਜਾਮਨੂਆਂ ਦੇ ਲੰਗਰ ਹੋ ਗਏ, ਬਰਫੀਆਂ ਦੇ ਹੋ ਗਏ, ਜਲੇਬੀ ਦੇ ਹੋ ਗਏ ਜਾਂ ਹੋਰ ਕਿਸੇ ਪੀਜ਼ੇ ਬਰਗਰਾਂ ਦੇ ਹੋ ਗਏ। ਉਹ ਸਾਡੀ ਜੀਭ ਦਾ ਚਸਕਾ ਹੈ। ਦਾਲਾਂ ਪ੍ਰਸ਼ਾਦਾ ਲੰਗਰ ਹੋਵੇ ਜਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਵੱਲੋਂ ਜਿਹੜੀ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ ਗਈ ਹੈ, ਖੁਸ਼ੀ ਗਮੀ ਦੇ ਉੱਤੇ ਸਾਡੇ ਸਿੱਖ ਪੰਥ ਦੇ ਵਿੱਚ ਜਿਹੜਾ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ ਹੈ, ਉਹ ਹੱਥ ਜਿਹੜਾ ਆਪਾਂ ਕਰ ਸਕਨੇ ਆ। ਪਰ ਇਸ ਤੋਂ ਵੱਧ ਜਿਹੜਾ ਲੰਗਰ ਹੈ, ਜਿਹੜੇ ਸਾਡੇ ਜੀਭ ਦਾ ਚਸਕਾ ਜਿਸ ਨਾਲ ਵੱਧਦਾ ਹੈ, ਉਹ ਨਹੀਂ ਹੋਣਾ ਚਾਹੀਦਾ। ਲੋਕਾਂ ਦਾ ਧਿਆਨ ਜਿਹੜਾ ਹੈ, ਸੰਗਤ ਦਾ ਧਿਆਨ ਜ਼ਿਆਦਾਤਰ ਇਸ ਲੰਗਰ ਵੱਲ ਹੀ ਚਲਾ ਜਾਂਦਾ ਹੈ, ਪਰ ਉਹ ਉੱਥੋਂ ਲੈ ਕੇ ਕੁਛ ਨਹੀਂ ਆਉਂਦੇ। ਇਹ ਨਹੀਂ ਹੋਣਾ ਚਾਹੀਦਾ। ਇਹ ਸ਼ਹਾਦਤਾਂ ਦੇ ਦਿਨ ਜਿਹੜੇ ਨੇ, ਅੱਜ ਤੱਕ ਤੁਸੀਂ ਵੇਖਿਆ ਹੋਣਾ ਕਿ ਮੁਹਰਮ ਦਾ ਤਿਉਹਾਰ ਜਿਹੜਾ ਮੁਸਲਮਾਨਾਂ ਦੇ ਵਿੱਚ ਮਨਾਇਆ ਜਾਂਦਾ ਹੈ, ਉਸ ਤੋਂ ਪਹਿਲਾਂ ਜਿਹੜੇ ਨੇ ਉਹ ਤਾਜੀਏ ਕੱਢਦੇ ਨੇ, ਆਪਣੇ ਸਰੀਰ ਵੱਢ ਲੈਂਦੇ ਨੇ, ਜਦੋਂ ਹਸਨ ਤੇ ਹੁਸੈਨ ਦੀ ਜਿਹੜੀ ਕਰਬਲਾ ਦੇ ਮੈਦਾਨ ਦੇ ਵਿੱਚ ਸ਼ਹਾਦਤ ਹੋਈ ਹੈ। ਪਰ ਜੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਸਾਡੇ ਪਿਤਾ ਜੀ ਦੱਸਦੇ ਨੇ ਕਿ ਜਦੋਂ ਪਹਿਲਾਂ ਇਹ ਸ਼ਹਾਦਤਾਂ ਦੇ ਦਿਨ ਆਉਂਦੇ ਸੀ ਤੇ ਪੰਜਾਬ ਦੇ ਲੋਕ ਜਾਂ ਸਾਡੇ ਲੋਕ ਜਿਹੜੇ ਸੀ ਥੱਲੇ ਸੌਣਾ ਸ਼ੁਰੂ ਕਰ ਦਿੰਦੇ ਸੀ ਪੋਹ ਚੜ੍ਹਦੇ। ਪਰ ਅੱਜ ਜੇ ਅਸੀਂ ਖੁਸ਼ੀ ਦੇ ਵਿੱਚ ਇਸ ਤਰ੍ਹਾਂ ਦੇ ਲੰਗਰ ਛਕੀਏ ਤੇ ਉਹ ਚੰਗੀ ਗੱਲ ਨਹੀਂ। ਲੰਗਰ ਹੋਣੇ ਚਾਹੀਦੇ ਨੇ, ਪਰ ਲੰਗਰ ਜਿਹੜਾ ਉਹ ਦਾਲੇ ਪ੍ਰਸ਼ਾਦੇ ਦਾ, ਵੱਧ ਤੋਂ ਵੱਧ ਕੜਾਹ ਪ੍ਰਸ਼ਾਦ ਦਾ ਹੋਵੇ। ਇਸ ਤਰ੍ਹਾਂ ਜਿਹੜੇ ਲੰਗਰ ਜਿਹੜੇ ਨੇ ਉਹ ਨਹੀਂ ਹੋਣੇ ਚਾਹੀਦੇ ਮੇਰੇ ਮੁਤਾਬਕ। ਉਹ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਜੇ ਅਸੀਂ ਇਤਿਹਾਸ ਦੇ ਨਾਲੋਂ ਟੁੱਟ ਜਾਵਾਂਗੇ ਤੇ ਅਸੀਂ ਸਭ ਕੁਝ ਹੀ ਗਵਾ ਦਿਆਂਗੇ। ਇੱਕ ਕਵੀ ਦਾ ਜਿਵੇਂ ਲਿਖਿਆ ਹੋਇਆ ਹੈ ਕਿ ਜਿਹੜੇ ਮਕਾਨ ਦੀ ਨੀਂਹ ਕਮਜ਼ੋਰ ਹੋਵੇ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਸੋ ਅਸੀਂ ਆਪਣੀ ਕੌਮ ਨੂੰ ਜੇ ਜਿੰਦਾ ਰੱਖਣਾ ਹੈ ਤੇ ਇਹਨਾਂ ਸ਼ਹਾਦਤਾਂ ਤੋਂ ਜਿਹੜੀ ਹੈ ਸੇਧ ਲੈਣਾ ਸਾਡਾ ਜਿਹੜਾ ਫਰਜ਼ ਬਣਦਾ ਹੈ। ਧੰਨਵਾਦ, ਸਤਿ ਸ੍ਰੀ ਅਕਾਲ।
ਅਸੀਂ ਗੱਲਬਾਤ ਕੀਤੀ ਅੱਜ ਮਾਸਟਰ ਗੁਰਮੇਜ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਸਾਨੂੰ ਜਾਣੂ ਕਰਵਾਇਆ ਜਿਹੜੀ ਕਿ ਅੱਜ ਸ਼ਹਾਦਤ ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਆਪਣੇ ਵੱਡਿਆਂ ਵਡੇਰਿਆਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਹਮੇਸ਼ਾ ਹੀ ਜਿਹੜੀਆਂ ਦਫਨ ਹੋ ਜਾਂਦੀਆਂ ਨੇ। ਤੇ ਫਿਰ ਤੁਹਾਨੂੰ ਮਿਲਾਵਾਂਗੇ ਇਸੇ ਕਿਸੇ ਨਵੀਂ ਰੂਹ ਦੇ ਨਾਲ। ਤਦ ਤੱਕ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ, DOL MEDIA HARYANA। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।